ਸਾਡਾ ਫੋਕਸ ਕੀ ਹੈ? ਪੜ੍ਹਾਈ, ਦਵਾਈ, ਕਮਾਈ, ਸਿੰਚਾਈ, ਸੁਨਵਾਈ ਅਤੇ ਕਾਰਵਾਈ ਵਾਲੀ ਸਰਕਾਰ ਦਾ। ਹੁਣ ਚੋਣਾਂ ਆ ਗਈਆਂ ਹਨ ਤਾਂ ਇੱਕ ਰਿਸ਼ਵਤ ਦੇ ਤੌਰ ਤੇ 10,000 ਰੁਪਏ ਦਿੱਤੇ ਜਾ ਰਹੇ ਹਨ। ਬਿਹਾਰ ਦੇ ਲੋਕ ਉਹ ਇਸ ਸਰਕਾਰ ਨੂੰ ਦੁਬਾਰਾ ਨਹੀਂ ਚੁਣਨਗੇ। ਲੋਕ ਨੌਕਰੀ ਚਾਹੁੰਦੇ ਹਨ, ਲੋਕ ਰੁਜ਼ਗਾਰ ਚਾਹੁੰਦੇ ਹਨ। ਅੱਜ ਬਿਹਾਰ ਦੇ ਲੋਕ ਹਿਸਾਬ ਮੰਗ ਰਹੇ ਹਨ ਕਿ ਤੁਸੀਂ ਕੀ ਕੀਤਾ ਹੈ। ਲੋਕ ਉਹ ਮੰਨਦੇ ਹੈ ਕਿ ਜੇ ਤੇਜਸਵੀ ਆਵੇਗਾ ਤਾਂ ਉਹ ਜ਼ਰੂਰ ਨੌਕਰੀ ਅਤੇ ਰੁਜ਼ਗਾਰ ਦੇਵੇਗਾ। 5, 6, 7 ਸੀਟਾਂ ਕਰਕੇ ਸਾਡੀ ਸਰਕਾਰ ਬਣਦੇ ਬਣਦੇ ਰਹਿ ਗਈ। ਇਸ ਵਾਰ ਬਿਹਾਰ ਦੀ ਜਨਤਾ ਇਹ ਮੌਕਾ ਨਹੀਂ ਗੁਆਏਗੀ। ਹੁਣ ਉਹਨਾਂ ਦੀ ਬਿਹਾਰ ਚੋਣਾਂ ਜਿੱਤਣ ਦੀ ਸਥਿਤੀ ਨਹੀਂ ਰਹੀ। ਲਾਲੂ ਜੀ ਕਦੇ ਝੁਕੇ ਨਹੀਂ, ਆਪਣੀ ਵਿਚਾਰਧਾਰਾ ਨਾਲ ਸਮਝੌਤਾ ਨਹੀਂ ਕੀਤਾ। ਜਦੋਂ ਲਾਲੂ ਜੀ ਨਹੀਂ ਝੁਕੇ ਤਾਂ ਲਾਲੂ ਜੀ ਦਾ ਪੁੱਤਰ ਵੀ ਨਹੀਂ ਝੁਕੇਗਾ।
ਤੁਹਾਡੀ ਜ਼ਿੰਦਗੀ ਦੇ ਸਭ ਤੋਂ ਰੁਝੇਵੇਂ ਭਰੇ ਸਮੇਂ ਵਿੱਚ ਸਾਡੇ ਨਾਲ ਜੁੜਨ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇੱਕ ਵੱਡਾ ਮੁੱਦਾ ਜਿਸ ਦਾ ਅਸੀਂ ਅਧਿਐਨ ਕਰ ਰਹੇ ਹਾਂ, ਬਿਹਾਰ ਦੀਆਂ ਚੋਣਾਂ ਵਿੱਚ ਮੁੱਖ ਕਾਰਕ ਔਰਤਾਂ ਦੀ ਵੋਟ ਹੈ ਅਤੇ ਰਵਾਇਤੀ ਤੌਰ ਤੇ ਉਹ ਐਨਡੀਏ ਨੂੰ ਵੋਟ ਦਿੰਦੀਆਂ ਹਨ। ਅਤੇ ਹੁਣ ਇਸ ਤੋਂ ਇਲਾਵਾ ਔਰਤਾਂ ਵਿੱਚ ਉਹਨਾਂ ਦੀ ਪਹਿਲਾਂ ਹੀ 7% ਦੀ ਠੋਸ ਬੜ੍ਹਤ ਹੈ। ਐਨਡੀਏ ਨੇ ਹੁਣ 3000 ਰੁਪਏ ਦੇਣ ਦੀ ਪੇਸ਼ਕਸ਼ ਕੀਤੀ ਹੈ। ਤੁਸੀਂ 2500 ਰੁਪਏ ਮਹੀਨਾ ਵਾਧੂ ਦੇਣ ਦੀ ਪੇਸ਼ਕਸ਼ ਕੀਤੀ ਹੈ। ਪਰ ਇੱਕ ਗੱਲ ਜੋ ਅਸੀਂ ਦੂਜੀਆਂ ਚੋਣਾਂ ਤੋਂ ਸਿੱਖਾਂਗੇ, ਉਹ ਇਹ ਹੈ ਕਿ ਜਦੋਂ ਹੱਥ ਵਿੱਚ ਨਕਦੀ ਹੁੰਦੀ ਹੈ ਤਾਂ ਇਸ ਨਾਲ ਬਹੁਤ ਫਰਕ ਪੈਂਦਾ ਹੈ। ਤੁਸੀਂ ਅਸਲ ਵਿੱਚ ਇਸ ਦਾ ਮੁਕਾਬਲਾ ਕਿਵੇਂ ਕਰ ਰਹੇ ਹੋ? ਕਿਉਂਕਿ ਇਹ ਉਹਨਾਂ ਲਈ ਇੱਕ ਬਹੁਤ ਵੱਡਾ ਫਾਇਦਾ ਹੈ।
ਨਹੀਂ, ਹਾਲ ਹੀ ਦੇ ਦਿਨਾਂ ਵਿੱਚ ਅਸੀਂ ਔਰਤਾਂ ਦੇ ਸਮੂਹਾਂ ਨਾਲ ਗੱਲਬਾਤ ਕਰ ਰਹੇ ਹਾਂ ਅਤੇ ਰੈਲੀਆਂ ਅਤੇ ਸੈਮੀਨਾਰ ਕਰ ਰਹੇ ਹਾਂ ਅਤੇ ਅਸੀਂ ਆਪਣਾ ਦ੍ਰਿਸ਼ਟੀਕੋਣ ਦੇ ਰਹੇ ਹਾਂ ਕਿ ਜੇ ਸਾਡੀ ਸਰਕਾਰ ਆਵੇਗੀ ਤਾਂ ਅਸੀਂ ਔਰਤਾਂ ਦੇ ਸਸ਼ਕਤੀਕਰਨ ਲਈ ਕੀ ਕਰਨ ਜਾ ਰਹੇ ਹਾਂ। ਇਹ ਤੇ ਮੈਂ ਜਾਣਦਾ ਕਿ ਇਹ ਔਰਤਾਂ ਦਾ ਇੱਕ ਬਹੁਤ ਵੱਡਾ ਵੋਟ ਬੈਂਕ ਹੈ ਅਤੇ ਇਹ ਬਿਹਾਰ ਚੋਣਾਂ ਲਈ ਫੈਸਲਾਕੁਨ ਹੋਵੇਗਾ ਅਤੇ ਇਸ ਦਾ ਨਤੀਜੇ ਤੇ ਵੀ ਅਸਰ ਪਵੇਗਾ, ਇਹ ਅਸੀਂ ਸਾਰੇ ਜਾਣਦੇ ਹਾਂ। ਪਰ ਸਾਡੀ ਮੌਜੂਦਾ ਸਰਕਾਰ, ਜੇ ਤੁਸੀਂ ਦੇਖੋਗੇ, ਜੋ ਗਰੁੱਪ ਹੈ ਜੀਵਿਕਾ, ਆਂਗਣਵਾੜੀ, ਉਹ ਪਰੇਸ਼ਾਨ ਹਨ। ਸਰਕਾਰ ਨਿਆਂ ਨਹੀਂ ਕਰ ਰਹੀ ਹੈ। ਜਿੰਨਾ ਉਹਨਾਂ ਤੋਂ ਕੰਮ ਕਰਵਾਉਂਦੀ ਹੈ, ਵੱਧ ਕੰਮ ਕਰਵਾਉਂਦੀ ਹੈ ਪਿੰਡਾਂ ਦੇਹਾਤਾਂ ਵਿੱਚ। ਭਾਵੇਂ ਤੁਸੀਂ ਮਮਤਾ ਆਸ਼ਾ ਵਰਕਰਾਂ ਨੂੰ ਦੇਖ ਲਓ, ਜਿੰਨਾ ਉਹਨਾਂ ਨੂੰ ਮਿਲਣਾ ਚਾਹੀਦਾ ਹੈ, ਜਿੰਨਾ ਉਹਨਾਂ ਦਾ ਹੱਕ ਬਣਦਾ ਹੈ, ਉਹ ਨਹੀਂ ਮਿਲ ਰਿਹਾ। ਤਾਂ ਉਹਨਾਂ ਨਾਲ ਗੱਲਬਾਤ ਕਰਨ ਤੋਂ ਬਾਅਦ ਉਹ ਆਪਣੀਆਂ ਸਮੱਸਿਆਵਾਂ ਵੀ ਦੱਸ ਰਹੀਆਂ ਹਨ। ਹੁਣ ਮੈਂ ਮੰਨਦਾ ਹਾਂ ਕਿ ਅਸੀਂ ਇੱਕ ਬੇਟੀ ਯੋਜਨਾ ਅਤੇ ਮਾਈ ਯੋਜਨਾ ਵੀ ਚਲਾਵਾਂਗੇ ਜਦੋਂ ਸਾਡੀ ਸਰਕਾਰ ਆਵੇਗੀ। ਅਤੇ ਪਹਿਲਾਂ ਮੈਂ ਆਪਣੀ ਭੈਣ ਮਾਨ ਯੋਜਨਾ ਦਾ ਐਲਾਨ ਕੀਤਾ ਹੈ। ਉਹ ਕਰਜ਼ਾ ਨਹੀਂ ਹੋਵੇਗਾ, ਮੌਜੂਦਾ ਸਰਕਾਰ ਦੇ ਰਹੀ ਹੈ।
ਉਹਨਾਂ ਦੀ ਜੋ ਥਿਊਰੀ ਹੈ, ਉਹ ਕਰਜ਼ਾ ਹੈ, ਤੇ ਜੋ 2 ਲੱਖ ਬਾਅਦ ਵਿੱਚ ਚੋਣਵੇਂ ਲੋਕਾਂ ਨੂੰ ਦੇਣਗੇ, ਉਹ ਬੈਂਕ ਉਹਨਾਂ ਨੂੰ ਦੇਵੇਗਾ, ਸਰਕਾਰ ਨਹੀਂ। ਸੋ ਇਹ ਫਰਕ ਹੈ। ਅਸੀਂ ਆਰਥਿਕ ਨਿਆਂ ਕਰ ਰਹੇ ਹਾਂ। ਮਹਿੰਗਾਈ ਇੰਨੀ ਜ਼ਿਆਦਾ ਹੈ, ਇਸ ਲਈ ਉਹਨਾਂ ਨੂੰ ਇੱਕ ਸਹਾਰਾ ਮਿਲਣਾ ਚਾਹੀਦਾ ਹੈ। ਅੱਜ ਕੱਲ੍ਹ ਦੀਆਂ ਔਰਤਾਂ ਆਪਣੀ ਮਨਪਸੰਦ ਦੀ ਸਾੜੀ ਨਹੀਂ ਖਰੀਦ ਸਕਦੀਆਂ, ਆਪਣੀ ਮਨਪਸੰਦ ਦਾ ਖਾਣਾ ਬਾਹਰ ਜਾ ਕੇ ਨਹੀਂ ਖਾ ਸਕਦੀਆਂ। ਘਰ ਵਿੱਚ ਕੋਈ ਬਿਮਾਰ ਪੈ ਜਾਵੇ ਤਾਂ ਘਰ ਦਾ ਬਜਟ ਵਿਗੜ ਜਾਂਦਾ ਹੈ। ਗੈਸ ਸਿਲੰਡਰ, ਗੈਸ ਭਰਾਉਣ ਲਈ ਸਿਲੰਡਰ ਤਾਂ ਹੈ, ਪਰ ਗੈਸ ਭਰਾਉਣ ਲਈ ਤੁਹਾਨੂੰ 1100, 1200 ਰੁਪਏ ਲੱਗਦੇ ਹਨ। ਤਾਂ ਔਰਤਾਂ ਕਾਫੀ ਤਕਲੀਫ ਝੱਲ ਰਹੀਆਂ ਹਨ। ਅਤੇ ਸਾਡੀ ਸਰਕਾਰ ਆਵੇਗੀ ਤਾਂ ਅਸੀਂ ਇਸ ਲਈ ਕਿਹਾ ਸੀ, ਮਾਈ ਭੈਣ ਮਾਨ ਯੋਜਨਾ ਲਿਆਵਾਂਗੇ। ਪ੍ਰਤੀ ਮਹੀਨਾ ਇਹ 2500 ਹੋਵੇਗਾ, ਸਾਲਾਨਾ ਇਹ 30,000 ਹੋਵੇਗਾ ਅਤੇ 5 ਸਾਲਾਂ ਵਿੱਚ ਇਹ 1,50,000 ਰੁਪਏ ਹੋਵੇਗਾ। ਉਹ ਉਹਨਾਂ ਦੇ ਸਹਾਰੇ ਲਈ ਹੋਵੇਗਾ, ਇੱਕ ਆਰਥਿਕ ਸਹਾਇਤਾ ਲਈ ਹੋਵੇਗਾ, ਤਾਂ ਜੋ ਛੋਟੇ-ਮੋਟੇ ਕੰਮ ਹਨ। ਕਿਉਂਕਿ ਜੇ ਤੁਸੀਂ ਬਿਹਾਰ ਦਾ ਦੇਖੋ ਤਾਂ ਜੋ ਪਲਾਇਨ ਹੈ, ਘਰ ਵਿੱਚ ਸਿਰਫ ਔਰਤਾਂ ਅਤੇ ਬੱਚੇ ਰਹਿ ਜਾਂਦੇ ਹਨ, ਜ਼ਿਆਦਾਤਰ ਮਰਦ ਦੂਜੇ ਰਾਜਾਂ ਵਿੱਚ ਕੰਮ ਕਰਨ ਚਲੇ ਜਾਂਦੇ ਹਨ। ਤਾਂ ਘਰ ਨੂੰ ਸੰਭਾਲਣਾ, ਬੱਚਿਆਂ ਨੂੰ ਪੜ੍ਹਾਉਣਾ, ਕਿਸੇ ਦੀ ਸਿਹਤ ਖਰਾਬ ਹੋ ਗਈ ਤਾਂ ਸਭ ਕੁਝ ਔਰਤਾਂ ਹੀ ਕਰਦੀਆਂ ਹਨ। ਤਾਂ ਇਸ ਲਈ ਅਸੀਂ ਇਹ ਯੋਜਨਾ ਲਿਆਏ ਹਾਂ ਅਤੇ ਮੈਨੂੰ ਲੱਗ ਰਿਹਾ ਹੈ ਕਿ ਸਾਨੂੰ ਬਹੁਤ ਸਮਰਥਨ ਮਿਲ ਰਿਹਾ ਹੈ। ਅਤੇ ਇਸ ਵਿੱਚ ਮੇਰੇ ਖਿਆਲ ਨਾਲ ਜੋ ਅਸੀਂ 23 ਸਾਲਾਂ ਤੋਂ ਅਸੀਂ ਇਸ ਤੇ ਕੰਮ ਕੀਤਾ ਹੈ ਤੇ ਜੋ ਅਸਲੀ ਮੁੱਦੇ ਹੈ, ਉਹ ਅਸੀਂ ਚੁੱਕੇ ਹੈ। ਜਿਵੇਂ ਹਾਲ ਹੀ ਵਿੱਚ ਅਸੀਂ ਐਲਾਨ ਕੀਤਾ ਕਿ ਜੀਵਿਕਾ ਸੀਐਮ ਜੋ ਦੀਦੀਆਂ ਸਨ, ਕਮਿਊਨਿਟੀ ਮੋਬਿਲਾਈਜ਼ਰ ਹੈ, ਉਹਨਾਂ ਨੂੰ ਅਸੀਂ ਪੱਕਾ ਕਰਾਂਗੇ ਤੇ 30,000 ਉਹਨਾਂ ਦਾ ਮਹੀਨਾਵਾਰ ਮਾਣ ਭੱਤਾ ਰੱਖਾਂਗੇ। ਅਸੀਂ ਇਹ ਵੀ ਤੈਅ ਕੀਤਾ ਹੈ ਕਿ ਉਹਨਾਂ ਦਾ 5 ਲੱਖ ਰੁਪਏ ਤੱਕ ਦਾ ਬੀਮਾ ਅਸੀਂ ਕਰਵਾਵਾਂਗੇ। ਅਤੇ ਜੋ ਸਮੂਹ ਆ, ਜੋ ਸੀਐਮ ਤੋਂ ਇਲਾਵਾ ਜੋ ਦੀਦੀਆਂ ਜਿਨ੍ਹਾਂ ਤੋਂ ਸਰਕਾਰ ਦਿਨ ਰਾਤ ਕੰਮ ਕਰਵਾਉਂਦੀ ਹੈ, ਉਹਨਾਂ ਨੂੰ ਘੱਟੋ ਘੱਟ 2000 ਰੁਪਏ ਪ੍ਰਤੀ ਮਹੀਨਾ ਮਿਲਣਾ ਚਾਹੀਦਾ ਹੈ। ਇਸ ਦੇ ਨਾਲ ਹੀ ਮਮਤਾ ਅਤੇ ਆਸ਼ਾ ਵਰਕਰਾਂ ਦੇ ਮਾਣ ਭੱਤੇ ਵਿੱਚ ਵੀ ਅੱਗੇ ਵਾਧਾ ਹੋਣਾ ਚਾਹੀਦਾ ਹੈ, ਕਿਉਂਕਿ ਬਹੁਤ ਮੁਸ਼ਕਲ ਹੈ, ਉਹ ਦਿਨ ਭਰ ਕੰਮ ਵਿੱਚ ਲੱਗੀਆਂ ਰਹਿੰਦੀਆਂ, ਕੁਝ ਮਿਲਦਾ ਨਹੀਂ ਹੈ।
ਪਰ ਬਹੁਤ ਜਲਦੀ, ਤੁਸੀਂ ਜਾਣਦੇ ਹੋ ਕਿ ਇੱਕ ਵਾਰ ਜਦੋਂ ਤੁਹਾਡੀ ਜੇਬ ਵਿੱਚ 10,000 ਆ ਜਾਂਦੇ ਹਨ, ਇਸ ਦਾ ਬਹੁਤ ਵੱਡਾ ਪ੍ਰਭਾਵ ਪੈਂਦਾ ਹੈ। ਅਤੇ ਇਹ ਸਾਰੇ ਵਾਅਦੇ, ਪਤਾ ਨਹੀਂ ਮੈਨੂੰ ਇਹ ਮਿਲੇਗਾ ਜਾਂ ਨਹੀਂ, ਕੀ ਤੁਸੀਂ ਸੱਚਮੁੱਚ ਇਸ ਦਾ ਸਹੀ ਢੰਗ ਨਾਲ ਮੁਕਾਬਲਾ ਕਰਨ ਦੇ ਯੋਗ ਹੋ? ਕਿਉਂਕਿ ਹੱਥ ਵਿੱਚ 10,000
ਉਹ ਠੀਕ ਹੈ, ਪਰ ਸਾਡਾ ਫੋਕਸ ਕੀ ਹੈ? ਪੜ੍ਹਾਈ, ਦਵਾਈ, ਕਮਾਈ, ਸਿੰਚਾਈ, ਸੁਨਵਾਈ ਅਤੇ ਕਾਰਵਾਈ ਵਾਲੀ ਸਰਕਾਰ ਦਾ। ਅੱਜ ਉਹਨਾਂ ਬੱਚਿਆਂ ਨੂੰ ਦੇਖਿਓ, ਭਾਵੇਂ ਕੁੜੀਆਂ ਹੋਣ ਜਾਂ ਮੁੰਡੇ, ਕੁਆਲਿਟੀ ਆਫ ਐਜੂਕੇਸ਼ਨ ਜੋ ਹੈ, ਸਿੱਖਿਆ ਵਿੱਚ ਗੁਣਵੱਤਾ, ਉਹ ਬਹੁਤ ਬੁਰੀ ਹੈ, ਬੱਚਿਆਂ ਨੂੰ ਨਹੀਂ ਮਿਲ ਰਹੀ। ਜੋ ਲੋਕ ਪੜ੍ਹ ਲਿਖ ਗਏ ਹਨ, ਡਿਗਰੀਆਂ ਲੈ ਲਈਆਂ ਹਨ, ਭਾਵੇਂ ਉਹ ਨੌਜਵਾਨਾਂ ਵਿੱਚ ਔਰਤ ਹੋਵੇ ਜਾਂ ਮਰਦ, ਨੌਕਰੀ ਨਹੀਂ ਹੈ। ਜੇ ਘਰ ਵਿੱਚ ਇੱਕ ਨੌਕਰੀ ਰੁਜ਼ਗਾਰ ਹੋਵੇ ਤਾਂ ਸਾਨੂੰ ਲੱਗਦਾ ਹੈ ਕਿ 10,000 ਕਿੰਨੇ ਦਿਨ ਚੱਲਣ ਵਾਲਾ ਹੈ, ਉਹ ਵੀ ਉਧਾਰ। ਅਤੇ ਇਹ ਜੋ 10,000 ਦੀ ਸਕੀਮ ਹੈ, ਗਵਰਨਮੈਂਟ is giving, ਕਿ ਤੁਸੀਂ ਜੋ ਹੈ ਇਸ ਨਾਲ ਤੁਸੀਂ ਬਿਜ਼ਨਸ ਸ਼ੁਰੂ ਕਰ ਸਕੋ। ਹੁਣ ਤੁਸੀਂ prannav ਜੀ, ਤੁਸੀਂ ਦੱਸੋ, 10,000 ਵਿੱਚ ਕਿਹੜੀ ਔਰਤ ਜੋ ਹੈ ਬਿਜ਼ਨਸ ਖੜਾ ਕਰ ਸਕਦੀ ਹੈ? ਉਹ ਤਾਂ ਖਰਚ ਹੀ ਹੋਣਾ ਹੈ, ਤੇ ਖਰਚ ਹੋਣਾ ਹੈ ਤਾਂ ਫਿਰ ਤੁਹਾਨੂੰ ਜੋ ਹੈ ਉਧਾਰ ਮੋੜਨਾ ਵੀ ਹੈ ਇੰਟਰਸਟ ਦੇ ਨਾਲ, ਤਾਂ ਉਹ ਕਿਵੇਂ ਹੋਵੇਗਾ ਪੋਸੀਬਲ? Government is playing because they are under pressure, that's why they are being cheating my vision. ਜੋ ਵੀ ਸਾਡੀਆਂ ਮਾਵਾਂ ਭੈਣਾਂ ਲਈ ਇਹ ਕਾਰਡ ਇਹਨਾਂ ਨੇ 10,000 ਵਾਲਾ ਲਿਆਂਦਾ ਹੈ, but people of Bihar socially and politically they are very aware. They know ਕਿ ਇਹ ਗਵਰਨਮੈਂਟ ਜੋ ਹੈ 20 ਸਾਲ ਤੋਂ ਕੁਝ ਨਹੀਂ ਕਰ ਰਹੀ ਸੀ। ਹੁਣ ਚੋਣ ਆਈ ਹੈ ਤਾਂ ਇੱਕ ਰਿਸ਼ਵਤ ਦੇ ਤੌਰ ਤੇ 10,000 ਰੁਪਏ ਜੋ ਹੈ ਦਿੱਤੇ ਜਾ ਰਹੇ ਹਨ।
ਤੇਜਪ੍ਰੀਤ ਜੀ, ਅਸੀਂ 2020 ਦਾ ਅਸੀਂ ਤੁਹਾਡਾ ਕੰਪੇਨ ਦੇਖਿਆ ਸੀ, ਉਸ ਦੇ ਕੰਪੈਰੀਜ਼ਨ ਵਿੱਚ ਇਸ ਵਾਰ ਤੁਹਾਡਾ ਸਭ ਕੁਝ ਬਿਹਾਈਂਡ ਸ਼ਡਿਊਲ ਕਿਉਂ ਚੱਲ ਰਿਹਾ ਹੈ? ਇਸ ਦੇ ਲਈ ਰਿਸਪੌਂਸੀਬਲ ਕੌਣ ਹੈ? ਜਿਵੇਂ ਤੁਹਾਡਾ ਟਿਕਟ ਡਿਸਟ੍ਰੀਬਿਊਸ਼ਨ ਹੋਵੇ, ਤੁਹਾਡੇ ਅਲਾਈਅੰਸਸ ਹੋਣ, ਤੁਹਾਡੇ ਨਾਮ ਦਾ ਐਲਾਨ, ਇਸ ਦੇ ਲਈ who is responsible for this delay? ਅਤੇ ਤੁਹਾਨੂੰ ਲੱਗਦਾ ਹੈ ਕਿ ਇਸ ਦਾ ਖਮਿਆਜ਼ਾ ਭੁਗਤਣਾ ਪਵੇਗਾ?
ਅਮਰਨਾਥ ਜੀ, ਕੋਈ ਖਮਿਆਜ਼ਾ ਭੁਗਤਣ ਦੀ ਲੋੜ ਨਹੀਂ ਹੈ। ਤੁਸੀਂ ਸਾਰੇ ਲੋਕਾਂ ਨੂੰ ਪਤਾ ਹੈ ਕਿ ਨਾਮ ਨੂੰ ਲੈ ਕੇ ਕਿਤੇ ਕੋਈ ਕਨਫਿਊਜ਼ਨ ਸੀ ਹੀ ਨਹੀਂ। ਹਾਂ ਠੀਕ ਹੈ, ਸੀਟ ਸ਼ੇਅਰਿੰਗ ਨੂੰ ਲੈ ਕੇ ਸਾਡੀਆਂ ਸਟ੍ਰੈਟੇਜਿਕਲੀ ਜੋ 6-7 ਸੀਟਾਂ ਹਨ ਜਿੱਥੇ ਫ੍ਰੈਂਡਲੀ ਫਾਈਟ ਚੋਣ ਲੜ ਰਹੇ ਹਾਂ, ਉਹ ਇੱਕ ਸਟ੍ਰੈਟੇਜੀ ਦੇ ਤੌਰ ਤੇ ਹੈ, ਬਟ ਇੰਨਾ ਵੀ ਡਿਲੇ ਨਹੀਂ ਹੋਇਆ ਹੈ। ਸਾਡਾ ਤਾਂ ਸੀਐਮ ਫੇਸ ਅਨਾਉਂਸ ਹੋ ਗਿਆ ਆਫੀਸ਼ੀਅਲੀ, ਇਕੱਠੇ ਮਹਾਗਠਜੋੜ ਦੇ ਸਾਰੇ ਸਾਥੀਆਂ ਨੇ ਬੈਠ ਕੇ ਅਨਾਉਂਸ ਕੀਤਾ। ਅਜੇ ਤੱਕ ਉੱਥੇ ਨਿਤੀਸ਼ ਜੀ ਦਾ ਅਨਾਉਂਸ ਨਹੀਂ ਹੋਇਆ ਹੈ, ਉਹ ਕੈਂਪੇਨ ਵਿੱਚ ਗਏ ਹਨ ਬਿਨਾਂ ਲਾੜੇ ਦੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਇੱਕ ਵਾਰ ਅਮਿਤ ਸ਼ਾਹ ਜੀ ਦਾ ਬਿਆਨ ਆਇਆ ਸੀ ਹੁਣੇ ਕੁਝ ਦਿਨ ਪਹਿਲਾਂ ਕਿ ਚੋਣਾਂ ਤੋਂ ਬਾਅਦ they will decide, MLA is gonna decide ਕਿ ਅਗਲਾ ਐਨਡੀਏ ਦਾ ਚੀਫ ਮਿਨਿਸਟਰ ਜਾਂ ਚਿਹਰਾ ਕੌਣ ਹੋਵੇਗਾ। ਇਸ ਦਾ ਮਤਲਬ ਇਹ ਹੈ ਕਿ ਉਹ ਨਿਤੀਸ਼ ਕੁਮਾਰ ਜੀ ਨੂੰ ਨਹੀਂ ਚਾਹੁੰਦੇ ਤੇ ਇਹ ਪਹਿਲੀ ਵਾਰ ਐਨਡੀਏ ਵਿੱਚ ਅਜਿਹਾ ਹੋ ਰਿਹਾ ਹੈ। ਇਸ ਤੋਂ ਪਹਿਲਾਂ ਦੀਆਂ ਜਿੰਨੀਆਂ ਵੀ ਚੋਣਾਂ ਹਨ, ਸੁਸ਼ੀਲ ਮੋਦੀ ਜੀ ਦੇ ਸਮੇਂ ਤੋਂ ਤੁਸੀਂ ਦੇਖ ਲਓ ਜਾਂ 2005 ਤੋਂ ਦੇਖ ਲਓ, 2005 ਤੋਂ 20 ਤੱਕ ਹਮੇਸ਼ਾ ਤੋਂ ਨਿਤੀਸ਼ ਕੁਮਾਰ ਜੀ ਦਾ ਆਫੀਸ਼ੀਅਲੀ ਸੀਐਮ ਦਾ ਚਿਹਰਾ ਜੋ ਹੈ ਅਨਾਉਂਸ ਹੋਇਆ ਹੈ ਤੇ ਅਸੀਂ ਇੱਕ ਵਾਰ ਵੀ ਐਨਡੀਏ ਦੀ ਮੀਟਿੰਗ ਵਿੱਚ ਇਕੱਠੇ ਜੀਤਨ ਰਾਮ ਮਾਂਝੀ, ਚਿਰਾਗ ਪਾਸਵਾਨ ਜੀ, nitish kumar ਜੀ ਜਾਂ ਬੀਜੇਪੀ ਦੇ ਜਾਂ ਕੁਸ਼ਵਾਹਾ ਜੀ ਨੂੰ ਇਕੱਠੇ ਬੈਠ ਕੇ ਕੋਈ ਮੀਟਿੰਗ ਅਸੀਂ ਨਹੀਂ।
ਅਜਿਹਾ ਇਸ ਵਾਰ ਕਿਉਂ ਹੋ ਰਿਹਾ ਹੈ?
ਦੇਖੋ, ਪ੍ਰੋਬਲਮ ਤਾਂ ਤੁਸੀਂ ਦੇਖੋਗੇ ਐਨਡੀਏ ਵਿੱਚ ਜ਼ਿਆਦਾ ਦਿਖਾਈ ਦਿੰਦੀ ਹੈ। ਉੱਥੇ ਤਾਂ ਕਈ ਵਾਰ ਜੋ ਹੈ ਸੀਟਾਂ ਲੈ ਕੇ ਵਾਪਸ ਕੀਤੀਆਂ ਗਈਆਂ, ਦਿੱਤੀਆਂ ਗਈਆਂ, ਚੇਂਜ ਕੀਤੀਆਂ ਗਈਆਂ, ਵਿੱਚ ਜੋ ਵੀ ਨਿਊਜ਼ ਚੱਲੀ, ਹਾਲਾਂਕਿ ਇੰਨਾ ਸਾਡਾ ਧਿਆਨ।
ਹਾਲਾਂਕਿ ਉਹ ਆਪਣੇ ਰਿਬੈਲੀਅਨ ਨੂੰ ਬਿਠਾਉਣ ਵਿੱਚ ਕਾਮਯਾਬ ਰਹੇ।
ਨਹੀਂ ਨਹੀਂ, ਅਜਿਹਾ ਨਹੀਂ ਹੈ। ਬਹੁਤ ਥਾਂ ਅਸੀਂ ਲੋਕਾਂ ਨੇ ਵੀ ਕੋਸ਼ਿਸ਼ ਕੀਤੀ ਹੈ, ਕਾਫੀ ਥਾਂ ਸਫਲਤਾ ਵੀ ਮਿਲੀ ਹੈ, ਸਫਲਤਾ ਵੀ ਮਿਲੀ ਹੈ ਤੇ ਅੱਗੇ ਵੀ ਮਿਲੇਗੀ। ਠੀਕ ਹੈ, ਚੋਣ ਹੈ ਤਾਂ ਰਿਬੈਲਸ ਜੋ ਹੈ ਉਹ ਹੁੰਦੇ ਆ, ਬਟ ਸਮੇਂ ਤੇ ਜੋ ਹੈ ਉਹ ਸਾਰੇ ਲੋਕ ਜੋ ਹੈ ਮੰਨਣਗੇ ਅਤੇ ਸਾਨੂੰ ਪੂਰਾ ਵਿਸ਼ਵਾਸ ਹੈ। ਲਾਸਟ ਇਲੈਕਸ਼ਨ ਵਿੱਚ ਵੀ ਰਿਬੈਲਸ ਕਾਫੀ ਜ਼ਿਆਦਾ ਸਨ, ਪਰ ਫਿਰ ਵੀ ਸਾਡਾ ਜੋ ਵੋਟ ਡਿਫਰੈਂਸ ਸੀ, which was 12,000 vote only, ਮਤਲਬ 5, 6, 7 ਸੀਟਾਂ ਦੀ ਵਜ੍ਹਾ ਨਾਲ ਸਾਡੀ ਸਰਕਾਰ ਬਣਦੇ ਬਣਦੇ ਰਹਿ ਗਈ। ਤਾਂ ਇਸ ਤੇ ਸਾਡਾ ਧਿਆਨ ਹੈ। ਅਤੇ ਇਸ ਵਾਰ ਮੈਨੂੰ ਲੱਗਦਾ ਹੈ ਕਿ ਜਦੋਂ ਤੁਸੀਂ ਇਸ਼ੂ ਦੀ ਗੱਲ ਕਰਦੇ ਹੋ, ਜਦੋਂ ਬਿਹਾਰ ਵਿੱਚ ਸਭ ਤੋਂ ਵੱਡਾ ਇਸ਼ੂ ਬੇਰੁਜ਼ਗਾਰੀ ਦਾ ਹੈ ਤੇ ਲੋਕ ਜੋ ਹੈ ਨੌਕਰੀ ਚਾਹੁੰਦੇ ਹੈ, ਲੋਕ ਜੋ ਹੈ ਰੁਜ਼ਗਾਰ ਚਾਹੁੰਦੇ ਹੈ, ਲੋਕ ਜੋ ਹੈ ਆਂਦੇ ਆ, ਲੋਕ ਜੋ ਹੈ ਫੈਕਟਰੀ ਚਾਹੁੰਦੇ ਹੈ, ਲੋਕ ਜੋ ਹੈ ਐਗਰੋ ਬੇਸਡ ਇੰਡਸਟਰੀ ਚਾਹੁੰਦੇ ਹੈ, ਲੋਕ ਜੋ ਹੈ ਇੱਥੇ SEZ ਚਾਹੁੰਦੇ ਹੈ, IT park ਚਾਹੁੰਦੇ ਹੈ। ਇੱਥੇ ਤੁਸੀਂ ਦੇਖੋਗੇ ਟੈਕਨੋਲੋਜੀ ਹੋਵੇ ਜਾਂ ਐਗਰੀਕਲਚਰ, ਐਗਰੋ ਬੇਸਡ ਇੰਡਸਟਰੀ ਹੋਵੇ, ਲੋਕ ਚਾਹੁੰਦੇ ਹੈ ਇੱਥੇ ਸ਼ੂਗਰ ਮਿਲ ਹੋਵੇ, ਜੂਟ ਮਿਲ ਹੋਵੇ, ਇਹ ਖੁੱਲਣ। ਪਰ ਪ੍ਰਧਾਨ ਮੰਤਰੀ ਜੀ ਆ ਰਹੇ ਹੈ, ਅਮਿਤ ਸ਼ਾਹ ਜੀ ਆ ਰਹੇ ਹੈ, ਉਹਨਾਂ ਦੇ ਇੱਕ ਇੱਕ ਸ਼ਬਦ, ਇੱਕ ਇੱਕ ਵਾਕ ਨੂੰ ਜੇ ਤੁਸੀਂ ਧਿਆਨ ਨਾਲ ਸੁਣੋਗੇ, ਕਿਤੇ ਕੋਈ ਸਕਾਰਾਤਮਕ ਗੱਲਾਂ ਨਹੀਂ ਕਰਦੇ। ਇੱਕ ਸਕਾਰਾਤਮਕ ਸ਼ਬਦ ਨਹੀਂ ਰਹਿੰਦਾ, ਸਾਰੀਆਂ ਨਕਾਰਾਤਮਕ ਗੱਲਾਂ ਹੁੰਦੀਆਂ, ਕੋਈ ਫਲਦਾਇਕ ਗੱਲ ਉਹ ਨਹੀਂ ਕਰਦੇ, ਨਾਨ ਇਸ਼ੂਜ਼ ਨੂੰ ਉਹ ਲਿਆਉਂਦੇ ਹੈ। ਤਾਂ ਸਾਨੂੰ ਲੱਗਦਾ ਹੈ ਕਿ ਬਿਹਾਰ ਦੀ ਜਨਤਾ ਹੁਸ਼ਿਆਰ ਹੈ ਅਤੇ ਸਕਾਰਾਤਮਕ ਗੱਲ ਸੁਣਨਾ ਚਾਹੁੰਦੀ ਹੈ। ਤੁਸੀਂ 20 ਸਾਲਾਂ ਵਿੱਚ ਕੀ ਕੀਤਾ? ਰਾਜ ਸਰਕਾਰ ਰਹਿੰਦੇ ਹੋਏ ਤੇ 11 ਸਾਲ ਕੇਂਦਰ ਵਿੱਚ ਰਹਿੰਦੇ ਹੋਏ ਬਿਹਾਰ ਨੂੰ ਕੀ ਮਿਲਿਆ?
ਜੇ ਤੁਸੀਂ ਬਿਹਾਰ ਅਤੇ ਗੁਜਰਾਤ ਨੂੰ ਕੰਪੇਅਰ ਕਰੋ
ਤਾਂ ਗੁਜਰਾਤ ਨੂੰ SEZ ਵੀ ਮਿਲਦਾ ਹੈ, ਗੁਜਰਾਤ ਨੂੰ ਜੋ ਹੈ ਫੈਕਟਰੀਆਂ ਵੀ ਮਿਲਦੀਆਂ ਹਨ ਅਤੇ ਵਿਕਟਰੀ ਉਹਨਾਂ ਨੂੰ ਚਾਹੀਦੀ ਹੈ ਬਿਹਾਰ ਵਿੱਚ। ਗੁਜਰਾਤ ਵਿੱਚ ਇਨਵੈਸਟਰ ਮੀਟ ਕਰਵਾਉਣ ਜਾਂਦੇ ਹਨ, ਪ੍ਰਧਾਨ ਮੰਤਰੀ ਬਿਹਾਰ ਵਿੱਚ ਕਦੇ ਨਹੀਂ ਆਉਂਦੇ ਹਨ। ਤੁਸੀਂ ਦੇਖੋਗੇ ਕਾਮਨਵੈਲਥ ਗੇਮਸ ਵਗੈਰਾ ਹੋਣ ਜਾਂ ਹੋਰ ਗੇਮਸ ਹੁੰਦੀਆਂ ਹਨ, ਉੱਥੇ ਉਹ ਕਰਵਾਉਂਦੇ ਹਨ। ਜੋ ਤੁਹਾਡਾ ਬੰਬਈ ਤੋਂ ਜੋ ਸ਼ਿਫਟ ਗੁਜਰਾਤ ਵਿੱਚ ਕਰ ਦਿੱਤਾ ਗਿਆ, ਤੁਹਾਡੀ ਸੈਮੀਕੰਡਕਟਰ ਫੈਕਟਰੀ, ਸਭ ਕੁਝ ਗੁਜਰਾਤ ਨੂੰ ਦਿੰਦੇ ਹਨ। ਬਜਟ ਦਾ ਪੈਸਾ, ਸਿੱਖਿਆ, ਸਿਹਤ ਤੇ ਸਭ ਤੋਂ ਵੱਧ ਉਹ ਗੁਜਰਾਤ ਵਿੱਚ ਦਿੰਦੇ ਹਨ। ਸਗੋਂ ਬਿਹਾਰ ਵੱਡਾ ਰਾਜ ਹੈ, ਬਿਹਾਰ ਦੀ ਆਬਾਦੀ ਜ਼ਿਆਦਾ ਹੈ, ਬਿਹਾਰ ਤੁਹਾਨੂੰ ਵੋਟ ਦਿੰਦਾ ਹੈ, ਫਿਰ ਵੀ ਤੁਸੀਂ 11 ਸਾਲ ਤੱਕ ਬਿਹਾਰ ਦੇ ਲੋਕਾਂ ਨੂੰ ਠੱਗਿਆ ਹੈ। ਦੇਸ਼ ਦਾ ਹਰ 10ਵਾਂ ਵਿਅਕਤੀ ਜੋ ਹੈ ਬਿਹਾਰੀ ਹੈ। ਅੱਜ ਬਿਹਾਰ ਦੇ ਲੋਕ ਹਿਸਾਬ ਮੰਗ ਰਹੇ ਹਨ ਕਿ ਤੁਸੀਂ ਕੀ ਕੀਤਾ। ਨੀਤੀ ਆਯੋਗ ਦੀ ਰਿਪੋਰਟ ਵਿੱਚ ਦੇਖੀਏ ਤਾਂ ਬਿਹਾਰ ਸਭ ਤੋਂ ਗਰੀਬ ਰਾਜ, ਪ੍ਰਤੀ ਵਿਅਕਤੀ ਆਮਦਨ ਸਭ ਤੋਂ ਘੱਟ ਬਿਹਾਰ ਵਿੱਚ, ਪਲਾਇਨ ਸਭ ਤੋਂ ਵੱਧ, ਬੇਰੁਜ਼ਗਾਰੀ ਸਭ ਤੋਂ ਵੱਧ। ਅਤੇ ਹੁਣ ਤੁਸੀਂ ਦੇਖੋਗੇ ਕਿ 2023 ਦਾ ਜੋ NCRB ਦਾ ਜੋ ਅੰਕੜਾ ਆਇਆ, ਉਸ ਤੋਂ ਬਾਅਦ ਤਾਂ ਹਲੇ ਅਪਡੇਟ ਹੋਇਆ ਨਹੀਂ ਹੈ ਸ਼ਾਇਦ, ਪਰ ਲੇਟੈਸਟ ਜੋ NCRB ਦਾ ਅੰਕੜਾ ਹੈ, ਕ੍ਰਾਈਮ ਵਿੱਚ ਟੌਪ 2 ਸਟੇਟ UP and Bihar. ਲਗਭਗ ਇਹਨਾਂ ਦੇ 20 ਸਾਲਾਂ ਵਿੱਚ 70,000 ਤੋਂ ਵੀ ਵੱਧ ਕਤਲ ਹੋਏ ਹਨ ਅਤੇ ਹੁਣੇ 70,000 ਕਰੋੜ ਦਾ ਘੁਟਾਲਾ CID ਦੀ ਰਿਪੋਰਟ ਵਿੱਚ ਆਇਆ ਹੈ। ਕਈ ਮੰਤਰੀਆਂ ਤੇ ਡਿਪਟੀ CM ਤੇ ਦੋਸ਼ ਲੱਗੇ, ਪਰ ਕਿਤੇ ED, income tax, ਕਿਤੇ ਛਾਪੇਮਾਰੀ ਨਹੀਂ ਹੋਵੇਗੀ। ਤਾਂ ਲੋਕ ਦੇਖ ਰਹੇ ਹਨ ਅਤੇ ਸਮਝ ਰਹੇ ਹਨ।
ਜਿੰਨੀ ਵਾਰ ਬੀਜੇਪੀ ਦੇ ਨੇਤਾ ਜਾਂ ਹੋਰ ਵੀ ਕੋਈ ਐਨਡੀਏ ਦੇ ਨੇਤਾ ਮੰਚ ਤੇ ਜਾਂਦੇ ਆ ਤਾਂ ਹਮੇਸ਼ਾ ਜੰਗਲ ਰਾਜ ਦੀ ਗੱਲ ਕਰਦੇ ਆ। ਤੁਸੀਂ ਉਸ ਨੂੰ ਕਿਵੇਂ ਕਾਊਂਟਰ ਕਰੋਗੇ? ਕਿਉਂਕਿ ਹਰ ਵਾਰ ਇਹ ਗੱਲ, ਜੰਗਲ ਰਾਜ ਦਾ ਟੈਗ ਜੋ ਹੈ ਉਹ ਇੱਕ ਤਰ੍ਹਾਂ ਨਾਲ ਉਹਨਾਂ ਨੇ ਚਿਪਕਾ ਦਿੱਤਾ ਹੈ। ਉਸ ਨੂੰ ਤੁਸੀਂ ਕਿਵੇਂ ਕਾਊਂਟਰ ਕਰੋਗੇ?
ਕੋਈ ਨਵੀਂ ਗੱਲ ਨਹੀਂ ਹੈ। 2005 ਹੋਵੇ, 10 ਹੋਵੇ, 15 ਹੋਵੇ, 20 ਹੋਵੇ, 25 ਹੋਵੇ, ਇੱਕੋ ਹੀ ਟੇਪ ਰਿਕਾਰਡਰ ਹੈ ਜੋ ਉਹ ਵਜਾਉਂਦੇ ਆ। ਆਪਣੇ 20 ਸਾਲਾਂ ਦਾ ਹਿਸਾਬ ਨਹੀਂ ਦੇ ਰਹੇ। ਹੁਣ ਜਿੱਥੇ ਅਸੀਂ ਬੈਠੇ ਆ, ਘਰ ਦੇ ਬਾਹਰ ਗੋਲੀਆਂ ਚੱਲੀਆਂ ਹੈ, ਹਾਲੇ ਤੱਕ ਉਹ ਫੜਿਆ ਨਹੀਂ ਗਿਆ। CM house ਦੇ ਬਾਹਰ ਗੋਲੀਆਂ ਚੱਲੀਆਂ ਹੈ, ਉਹ ਫੜਿਆ ਨਹੀਂ ਗਿਆ। ਰੇਪ ਪੀੜਤਾ ਨੂੰ ਹਸਪਤਾਲ ਵਿੱਚ ਜਗ੍ਹਾ ਨਹੀਂ ਮਿਲਦੀ, 4 ਘੰਟੇ ਤੱਕ ਇੰਤਜ਼ਾਰ ਕਰਨਾ ਪੈਂਦਾ ਹੈ, ਉਸ ਦੀ ਮੌਤ ਹੋ ਜਾਂਦੀ ਹੈ। ਉਹ ਜੰਗਲ ਰਾਜ ਨਹੀਂ ਹੈ। ਹੇਮਕਾ ਜੀ ਦਾ ਕਤਲ ਹੋ ਜਾਂਦਾ ਹੈ, ਉਹਨਾਂ ਦੇ ਪੁੱਤਰ ਦਾ 4 ਸਾਲ ਪਹਿਲਾਂ ਕਤਲ ਹੋ ਜਾਂਦਾ ਹੈ, ਅਪਰਾਧੀ ਨਹੀਂ ਫੜੇ ਜਾਂਦੇ। ਕੋਈ ਅਜਿਹਾ ਦਿਨ ਨਹੀਂ ਜਿੱਥੇ ਬਿਹਾਰ ਵਿੱਚ ਗੋਲੀਆਂ ਨਾ ਚੱਲ ਰਹੀਆਂ ਹੋਣ, ਕਤਲ ਨਾ ਹੋ ਰਹੇ ਹੋਣ, ਰੇਪ ਨਾ ਹੋ ਰਹੇ ਹੋਣ, ਰੰਗਦਾਰੀ ਨਾ ਮੰਗੀ ਜਾ ਰਹੀ ਹੋਵੇ, ਬੈਂਕ ਡਕੈਤੀ ਨਾ ਹੋ ਰਹੀ ਹੋਵੇ ਜਾਂ ਜਿਊਲਰੀ ਦੀਆਂ ਦੁਕਾਨਾਂ ਨਾ ਲੁੱਟੀਆਂ ਜਾਈਆਂ ਜਾ ਰਹੀਆਂ ਹੋਣ। ਅਜਿਹਾ ਕੋਈ ਦਿਨ ਨਹੀਂ ਹੈ। ਪਰ ਉਹ ਜੰਗਲ ਰਾਜ, ਜੰਗਲ ਰਾਜ ਉਹ ਕਹਿੰਦੇ ਆ। ਖੈਰ, ਉਸ ਦੀ ਗੱਲ ਅਸੀਂ ਸਕਾਰਾਤਮਕ ਲੋਕ ਹਾਂ। ਇਹ ਅਸੀਂ ਵੀ ਦੋ ਵਾਰ ਡਿਪਟੀ ਚੀਫ ਮਿਨਿਸਟਰ ਬਣੇ ਹਾਂ। 17 ਮਹੀਨੇ, 17 ਮਹੀਨੇ ਅਤੇ 18 ਮਹੀਨੇ ਅਸੀਂ ਆਪਣੇ ਕੰਮ ਦਾ ਪਰਿਚੈ ਦਿੱਤਾ ਹੈ। ਅਸੀਂ ਜਦੋਂ ਸੱਤਾ ਵਿੱਚ ਸੀ ਤਾਂ ਅਜਿਹੀ ਕੋਈ ਵਾਰਦਾਤ ਨਹੀਂ ਹੋਈ ਜਿਸ ਵਿੱਚ ਔਰਤਾਂ ਨੇ ਘਰੋਂ ਬਾਹਰ ਨਿਕਲਣਾ ਬੰਦ ਕਰ ਦਿੱਤਾ ਹੋਵੇ ਜਾਂ ਕੋਈ ਅਜਿਹੀ ਪ੍ਰੋਪਗੈਂਡਾ ਹੈ, ਠੀਕ ਹੈ, ਉਹ ਚਲਾਉਣਗੇ, ਪਰ ਤੁਸੀਂ ਆਪਣੇ ਕੰਮ ਨਾਲ ਹੀ ਉਹਨਾਂ ਨੂੰ ਜਵਾਬ ਦੇ ਸਕਦੇ ਹੋ। ਪਰ ਇੱਕ ਗੱਲ ਦੀ ਗਾਰੰਟੀ ਤਾਂ ਅਸੀਂ ਦੇ ਸਕਦੇ ਹਾਂ ਕਿ ਜਦੋਂ ਸਾਡੀ ਸਰਕਾਰ ਆਵੇਗੀ ਤਾਂ ਕਾਨੂੰਨ ਅਤੇ ਵਿਵਸਥਾ ਨਾਲ ਕੋਈ ਸਮਝੌਤਾ ਨਹੀਂ ਕੀਤਾ ਜਾਵੇਗਾ। ਤੇਜਸਵੀ ਦਾ ਪਰਛਾਵਾਂ ਵੀ ਜੇਕਰ ਗਲਤ ਕੰਮ ਕਰੇਗਾ ਤਾਂ ਵੀ ਕਾਰਵਾਈ ਹੋਵੇਗੀ। ਇੰਨਾ ਅਸੀਂ ਬਿਹਾਰ ਦੇ ਲੋਕਾਂ ਨੂੰ ਭਰੋਸਾ ਦਿਵਾਉਣਾ ਚਾਹੁੰਦੇ ਹਾਂ। ਅਤੇ ਤੁਸੀਂ ਵੀ ਜਾਣਦੇ ਹੋ ਕਿ ਦੋ ਚੀਜ਼ਾਂ ਬਹੁਤ ਮਹੱਤਵਪੂਰਨ ਹਨ ਬਿਹਾਰ ਵਿੱਚ। ਜੇਕਰ ਤੁਸੀਂ ਇੰਡਸਟਰੀ ਲਿਆਉਣੀ ਹੈ, ਉਦਯੋਗ ਲਿਆਉਣੇ ਹਨ, ਕਾਰਖਾਨੇ ਲਿਆਉਣੇ ਹਨ, ਤਾਂ ਪਹਿਲਾਂ ਕਾਨੂੰਨ ਅਤੇ ਵਿਵਸਥਾ ਚੰਗੀ ਹੋਣੀ ਚਾਹੀਦੀ ਹੈ ਅਤੇ ਊਰਜਾ ਦਾ ਪ੍ਰਬੰਧ ਵੀ ਚੰਗਾ ਹੋਣਾ ਚਾਹੀਦਾ ਹੈ। ਤਾਂ ਮੇਰਾ ਪ੍ਰਾਇਮਰੀ ਫੋਕਸ ਕਾਨੂੰਨ ਅਤੇ ਵਿਵਸਥਾ ਤਾਂ ਹੋਵੇਗਾ ਹੀ ਹੋਵੇਗਾ, ਊਰਜਾ ਦਾ ਪ੍ਰਬੰਧ ਹੋਵੇਗਾ। ਸਾਡੇ ਇੱਥੇ ਜੋ ਬੰਦ ਪਈਆਂ ਸ਼ੂਗਰ ਮਿੱਲਾਂ ਹਨ, ਜੂਟ ਮਿੱਲਾਂ ਹਨ, ਉਹ ਚਾਲੂ ਹੋਣ। ਫੂਡ ਪ੍ਰੋਸੈਸਿੰਗ ਯੂਨਿਟਸ ਵਰਗੀਆਂ ਚੀਜ਼ਾਂ ਜੋ ਹਨ, ਚਾਲੂ ਹੋਣ। ਮਖਾਣਾ ਹੈ, ਕੇਲਾ ਹੈ, ਲੀਚੀ ਹੈ, ਅੰਬ ਹੈ, ਮੱਕੀ ਹੈ, ਸਭ ਕੁਝ ਹੈ। ਤਾਂ ਸਾਡੇ ਤੁਸੀਂ ਇਸ ਵਿੱਚ ਚੰਗਾ ਕੰਮ ਕਰ, ਡੇਅਰੀ ਵਿੱਚ ਚੰਗਾ ਕੰਮ ਕਰ ਸਕਦੇ ਆ, ਫਿਸ਼ਰੀਜ਼ ਵਿੱਚ ਚੰਗਾ ਕੰਮ ਕਰ ਸਕਦੇ ਆ।
ਇਸ ਨਾਲ ਸੰਬੰਧਿਤ ਇੱਕ ਸਵਾਲ ਹੈ ਕਿ ਤੁਸੀਂ ਕਿਹਾ ਕਿ ਜਿਨ੍ਹਾਂ ਜਿਨ੍ਹਾਂ ਘਰਾਂ ਵਿੱਚ ਨੌਕਰੀਆਂ ਨਹੀਂ ਹਨ, ਸਰਕਾਰੀ ਨੌਕਰੀਆਂ ਨਹੀਂ ਹਨ, ਤੁਸੀਂ 20 ਮਹੀਨਿਆਂ ਵਿੱਚ ਦੇਵੋਗੇ। ਇਹ 2 ਕਰੋੜ ਨੌਕਰੀਆਂ ਆਉਣਗੀਆਂ ਕਿੱਥੋਂ? ਇਹ ਹੈ ਕਿੱਥੇ? ਇਸ ਦਾ ਕੈਲਕੂਲੇਸ਼ਨ ਕੀ ਹੈ ਅਤੇ ਇਹ ਕਿਵੇਂ ਸੰਭਵ ਹੈ? ਕਿਉਂਕਿ ਹਾਲਾਂਕਿ ਮੈਂ ਦੱਸ ਦਿਆਂ ਕਿ ਪਿਛਲੀ ਵਾਰ ਵੀ ਤੁਸੀਂ 2020 ਵਿੱਚ ਜਦੋਂ 10 ਲੱਖ ਸਰਕਾਰੀ ਨੌਕਰੀਆਂ ਦੀ ਗੱਲ ਕੀਤੀ ਸੀ ਤਾਂ ਲੱਗਿਆ ਸੀ ਕਿ ਉਹ ਬਲੀਵੇਬਲ ਨਹੀਂ ਹੈ ਅਤੇ ਡੂਏਬਲ ਵੀ ਨਹੀਂ ਹੈ।
ਔਰ ਜੋ 10,000 ਲੋਕਾਂ ਨੂੰ ਦੇ ਰਹੇ ਹੋ, ਉਹ ਕਿੱਥੋਂ ਆ ਰਿਹਾ ਹੈ, ਉਹ ਕੋਈ ਨਹੀਂ ਪੁੱਛ ਰਿਹਾ, ਨਾ ਕੋਈ ਦੱਸ ਰਿਹਾ। ਪਿਛਲੀ ਵਾਰ ਵੀ ਸਾਡੇ ਚਾਚਾ ਜੀ ਮੈਂ ਕਿਹਾ ਸੀ, ਜਿਵੇਂ ਤੁਸੀਂ ਦੱਸਿਆ, ਕਿੱਥੋਂ ਲਿਆਵੇਗਾ। ਦੇਖੋ, ਅਸੀਂ ਵੀ ਮਾਹਿਰਾਂ ਨਾਲ ਗੱਲ ਕੀਤੀ ਹੈ ਤੇ ਸਾਨੂੰ ਵੀ ਰਾਜਨੀਤੀ ਵਿੱਚ ਲੰਬੀ ਪਾਰੀ ਖੇਡਣੀ ਹੈ ਤੇ ਅਸੀਂ ਲੋਕਾਂ ਨਾਲ ਟੁੱਟੇ ਫੁੱਟੇ ਝੂਠੇ ਵਾਅਦੇ ਨਹੀਂ ਕਰਦੇ। ਉਮਰ ਭਾਵੇਂ ਕੱਚੀ ਹੈ, ਪਰ ਜ਼ੁਬਾਨ ਪੱਕੀ ਹੈ। ਵਿਗਿਆਨਕ ਤੌਰ ਤੇ ਅਸੀਂ ਕਾਫੀ ਮਾਹਿਰਾਂ ਤੋਂ ਰਾਏ ਲੈ ਕੇ ਹੀ ਇਹਨਾਂ ਗੱਲਾਂ ਨੂੰ ਅਸੀਂ ਬੋਲਿਆ ਤੇ ਜਦੋਂ ਬੋਲਿਆ ਤਾਂ ਇਸ ਗੱਲ ਤੇ ਅਸੀਂ ਖਰੇ ਉਤਰਾਂਗੇ ਤੇ ਕਰਾਂਗੇ। ਇਹ ਸਾਡਾ ਵਿਜ਼ਨ ਹੈ। ਅਸੀਂ ਚਾਹੁੰਦੇ ਹਾਂ ਕਿ ਨੌਕਰੀਆਂ ਹਰ ਪਰਿਵਾਰ ਨੂੰ ਮਿਲਣ ਜਿਸ ਪਰਿਵਾਰ ਕੋਲ ਨਹੀਂ ਹੈ। ਹੁਣ ਜਿਵੇਂ ਆਊਟਸੋਰਸਿੰਗ ਹੈ, ਤੁਸੀਂ ਦੇਖਿਓ ਤੇ ਇਹ ਪੂਰਾ ਜੋ ਵੇਰਵਾ, ਜੋ ਪਲਾਨ ਹੈ ਕਿ ਅਸੀਂ ਕਿਵੇਂ ਦੇਵਾਂਗੇ, ਇਹ ਕੁਝ ਦਿਨਾਂ ਵਿੱਚ ਅਸੀਂ ਬਿਹਾਰ ਦੀ ਜਨਤਾ ਦੇ ਸਾਹਮਣੇ ਵੀ ਰੱਖਾਂਗੇ। ਅਸੀਂ ਦੱਸਾਂਗੇ ਕਿ ਅਸੀਂ ਕਿੱਥੋਂ ਦੇਵਾਂਗੇ। ਇਸ ਤੇ ਵੀ ਜੋ ਹੈ ਜਲਦੀ ਹੀ ਤੁਹਾਨੂੰ ਕੁਝ ਦਿਨਾਂ ਬਾਅਦ, ਛਕ ਤੋਂ ਬਾਅਦ ਇਹਨਾਂ ਸਾਰੀਆਂ ਚੀਜ਼ਾਂ ਬਾਰੇ ਅਸੀਂ ਦੱਸਾਂਗੇ ਕਿ ਅਸੀਂ ਕਿਵੇਂ ਕਰਾਂਗੇ। ਪਰ ਤੁਸੀਂ ਦੇਖਿਓ ਆਊਟਸੋਰਸਿੰਗ ਹੈ, ਤੁਸੀਂ ਦੇਖਿਓ ਕਿੰਨੇ ਟੈਂਡਰ ਕਰਮਚਾਰੀ, ਜਿੰਨੇ ਲੋਕ ਹਨ, ਭਾਵੇਂ ਜ਼ਿਲ੍ਹੇ ਦੇ ਹੋਣ, ਵੱਖ-ਵੱਖ ਤੁਹਾਡੇ ਮੰਤਰਾਲੇ ਵਿੱਚ ਹੋਣ, ਇਹਨਾਂ ਸਾਰਿਆਂ ਨੂੰ ਵੀ ਪੱਕਾ ਕਰਨ ਦੀ ਗੱਲ ਅਸੀਂ ਕਹੀ ਹੈ।
ਸਰ, ਮੈਂ
ਜਿੰਨੀਆਂ ਜੀਵਿਕਾ ਦੀਦੀਆਂ ਹਨ, ਸੀਐਮ ਹਨ, ਉਹਨਾਂ ਨੂੰ ਵੀ ਪੱਕਾ ਕਰਨ ਦੀ ਗੱਲ ਕੀਤੀ ਹੈ। ਤਾਂ ਇਹ ਆਉਣ ਵਾਲੇ ਸਮੇਂ ਵਿੱਚ ਜੋ ਕੈਲਕੂਲੇਸ਼ਨ ਹੈ ਕਿ ਹੁਣ ਤਾਂ ਸਾਡੇ ਕੋਲ ਪੂਰਾ ਡਾਟਾ ਹੈ। ਜਦੋਂ ਅਸੀਂ ਜਾਤੀ ਆਧਾਰਿਤ ਸਰਵੇਖਣ ਕੀਤਾ ਸੀ, ਤਾਂ ਹੁਣ ਸਾਡੇ ਕੋਲ ਸਾਰਾ ਡਾਟਾ ਹੈ। ਕਿਸ ਘਰ ਵਿੱਚ ਸਰਕਾਰੀ ਨੌਕਰੀ ਹੈ, ਕਿਹੜੀਆਂ ਜਾਤਾਂ ਕੋਲ ਹੈ, ਕਿਹੜੇ ਧਰਮਾਂ ਕੋਲ ਹੈ, ਉਹ ਪੂਰਾ ਸਾਡੇ ਕੋਲ ਅੰਕੜਾ ਹੈ। ਉਹਨਾਂ ਅੰਕੜਿਆਂ ਨੂੰ ਦੇਖਦੇ ਹੋਏ, ਬਜਟ ਨੂੰ ਦੇਖਦੇ ਹੋਏ ਅਤੇ ਰੈਵਨਿਊ ਜਨਰੇਸ਼ਨ ਅਸੀਂ ਬਿਹਾਰ ਦਾ ਕਿਵੇਂ ਵਧਾਵਾਂਗੇ, ਇਹ ਪਲਾਨ ਵੀ ਅਸੀਂ ਜਲਦੀ ਹੀ ਲਿਆਉਣ ਵਾਲੇ ਹਾਂ।
ਤੁਹਾਨੂੰ ਮੁੱਖ ਮੰਤਰੀ ਐਲਾਨ ਕਰਨ ਵਿੱਚ ਬਹੁਤ ਦੇਰ ਲੱਗ ਗਈ। ਕੀ ਇਸ ਨਾਲ ਦੁੱਖ ਨਹੀਂ ਹੋਇਆ?
ਨੰਬਰ 1 ਅਤੇ ਨੰਬਰ 2, ਚੋਣਾਂ ਤੋਂ ਬਾਅਦ ਜੇ ਨਿਤੀਸ਼ ਕਹਿੰਦਾ ਹੈ ਕਿ ਉਹ ਤੁਹਾਡੇ ਨਾਲ ਆ ਜਾਵੇਗਾ, ਤਾਂ ਕੀ ਤੁਸੀਂ ਉਸ ਨੂੰ ਲਵੋਗੇ?
ਦੇਖੋ, ਇਹ ਕਾਫੀ ਸਪਸ਼ਟ ਸੀ। ਲੋਕ ਉਹ ਜਾਣਦੇ ਸਨ ਕਿ ਤੇਜਸਵੀ ਮਹਾਗਠਬੰਧਨ ਤੋਂ ਪਹਿਲੇ ਮੁੱਖ ਮੰਤਰੀ ਬਣਨ ਜਾ ਰਹੇ ਹਨ।
ਨਹੀਂ, ਪਰ ਐਲਾਨ ਥੋੜਾ ਦੇਰ ਨਾਲ ਆਇਆ।
ਹੀ ਇਸ ਨਾਲ ਕੋਈ ਫਰਕ ਨਹੀਂ ਪੈਂਦਾ, ਪਰ ਦੂਜੇ ਪਾਸਿਓਂ ਐਲਾਨ ਨਹੀਂ ਹੋਇਆ ਹੈ, ਬੀਜੇਪੀ ਸਪਸ਼ਟ ਨਹੀਂ ਹੈ। ਤਾਂ ਹੁਣ ਜੇ ਤੁਸੀਂ ਦੇਖੋਗੇ ਤਾਂ ਅਸੀਂ ਮੁੱਖ ਮੰਤਰੀ ਦੇ ਅਹੁਦੇ ਦਾ ਐਲਾਨ ਕਰਨ ਵਿੱਚ ਸਭ ਤੋਂ ਅੱਗੇ ਹਾਂ ਕੁੱਲ ਮਿਲਾ ਕੇ। ਪਰ ਹਾਂ, ਜਨਤਾ ਜੋ ਹੈ ਉਹ ਮਾਲਕ ਹੈ ਅਤੇ ਮੈਨੂੰ ਲੱਗਦਾ ਹੈ ਕਿ ਇਹ ਸਾਡੇ ਲੋਕਤੰਤਰ ਦੀ ਖੂਬਸੂਰਤੀ ਹੈ। ਵਿਰੋਧੀ ਧਿਰ ਇਸ ਲਈ ਹੁੰਦੀ ਹੈ ਅਤੇ ਸੱਤਾਧਾਰੀ ਧਿਰ ਇਸ ਲਈ ਹੁੰਦੀ ਹੈ ਕਿ ਸਰਕਾਰ ਤੇ ਨਜ਼ਰ ਰੱਖੀ ਜਾ ਸਕੇ। ਤਾਂ ਮੈਨੂੰ ਲੱਗਦਾ ਹੈ ਕਿ ਲੋਕਾਂ ਨੂੰ, ਖਾਸ ਕਰਕੇ ਨਵੇਂ ਲੋਕਾਂ ਨੂੰ ਮੌਕਾ ਮਿਲਣਾ ਚਾਹੀਦਾ ਹੈ। ਜਿਵੇਂ ਜੇ ਕੋਈ ਕਿਸਾਨ ਇੱਕੋ ਖੇਤ ਵਿੱਚ 20 ਸਾਲਾਂ ਤੱਕ ਇੱਕੋ ਬ੍ਰਾਂਡ ਦਾ ਬੀਜ ਬੀਜੇ ਤਾਂ ਫਸਲ ਨਹੀਂ ਹੋਵੇਗੀ ਅਤੇ ਜ਼ਮੀਨ ਵੀ ਬੰਜਰ ਹੋ ਜਾਵੇਗੀ। ਤਾਂ ਹੁਣ ਨਵੀਂ ਸੀਟ ਦਾ ਸਮਾਂ ਆ ਗਿਆ ਹੈ ਕਿ ਨਵੀਂ ਸੀਟ।
ਨਹੀਂ, ਪਰ ਜੇ ਕੋਈ ਪੁਰਾਣਾ ਬੀਜ ਤੁਹਾਡੇ ਨਾਲ ਜੁੜਨਾ ਚਾਹੁੰਦਾ ਹੈ, ਜੇ ਨਿਤੀਸ਼ ਕਹਿੰਦੇ ਹਨ ਕਿ ਮੈਂ ਤੁਹਾਨੂੰ ਸਰਕਾਰ ਬਣਾਉਣ ਦਿਆਂਗਾ।
ਨਾ, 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 ਮੈਨੂੰ ਉਸ ਲਈ ਬਹੁਤ ਅਫਸੋਸ ਹੈ ਜਿਸ ਤਰ੍ਹਾਂ ਬੀਜੇਪੀ ਉਸ ਨਾਲ ਸਲੂਕ ਕਰ ਰਹੀ ਹੈ ਅਤੇ ਜੋ ਉਸ ਦੇ ਹਾਲਾਤ ਹੋ ਗਏ ਹਨ। ਠੀਕ ਹੈ, ਇੱਕ ਉਮਰ ਦਾ ਕਾਰਕ ਹੈ, ਅਸੀਂ ਸਾਰੇ ਜਾਣਦੇ ਹਾਂ ਅਤੇ ਮੈਂ ਇਸ ਹਿੱਸੇ ਤੇ ਉਸ ਬਾਰੇ ਬਹੁਤੀ ਟਿੱਪਣੀ ਕਰਨਾ ਪਸੰਦ ਨਹੀਂ ਕਰਦਾ, ਪਰ ਅਸੀਂ ਸਾਰੇ ਜਾਣਦੇ ਹਾਂ ਕਿ ਬਿਹਾਰ ਦੀ ਸਰਕਾਰ ਹੁਣ ਬੀਜੇਪੀ ਇਸ ਨੂੰ ਦਿੱਲੀ ਤੋਂ ਚਲਾ ਰਹੀ ਹੈ। ਦੋ ਬੰਦੇ ਇਸ ਨੂੰ ਚਲਾ ਰਹੇ ਹਨ। ਉਹ ਇੱਥੇ ਦੇ ਨੌਕਰਸ਼ਾਹਾਂ ਅਤੇ ਹਰ ਕਿਸੇ ਦੇ ਸਿੱਧੇ ਸਿੱਧੇ ਸੰਪਰਕ ਵਿੱਚ ਹਨ। ਬਿਹਾਰ ਤੇ ਕਿਵੇਂ ਰਾਜ ਕਰਨਾ ਹੈ, ਉਹ ਸਭ ਬੀਜੇਪੀ ਕਰ ਰਹੀ ਹੈ, ਉਹ ਹਾਈਜੈਕ ਹੋ ਚੁੱਕੇ ਹਨ। ਤਾਂ ਮੈਨੂੰ ਲੱਗਦਾ ਹੈ ਕਿ ਨਿਤੀਸ਼ ਜੀ ਦੇ ਨਾਲ ਵੀ ਜਿਨ੍ਹਾਂ ਜਿਨ੍ਹਾਂ ਤੇ ਨਿਤੀਸ਼ ਜੀ ਭਰੋਸਾ ਕਰਦੇ ਹਨ, ਦੋ ਤਿੰਨ ਲੋਕ ਜੋ ਹਨ।
ਤਾਂ ਉਹ ਜਲਦੀ ਹੀ ਇੱਕ ਸਹਿਯੋਗੀ ਹੋ ਸਕਦਾ ਹੈ।
ਉਹ ਸਾਰੇ ਬੀਜੇਪੀ ਨਾਲ ਮਿਲ ਚੁੱਕੇ ਹਨ। ਨਹੀਂ ਕਿਰਪਾ ਕਰਕੇ, ਨਹੀਂ ਕਿਰਪਾ ਕਰਕੇ, ਨਹੀਂ ਕਿਰਪਾ ਕਰਕੇ ਹਰ ਕੇ ਹੁਣ ਤਾਂ ਇਹ ਹੁਣ ਉਹਨਾਂ ਦੀ ਬਿਹਾਰ ਚਲਾਉਣ ਦੀ ਸਥਿਤੀ ਨਹੀਂ ਰਹੇਗੀ। ਉਹ ਪਾਰਟੀ ਵਿੱਚ ਵੀ ਕਿਸੇ ਨੂੰ ਪਛਾਣ ਨਹੀਂ ਪਾਉਂਦੇ।
ਇਸ ਲਈ ਮੇਰਾ ਇੱਕ ਸਵਾਲ ਹੈ ਕਿ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਨਿਤੀਸ਼ ਕੁਮਾਰ ਹੁਣ ਬਿਹਾਰ ਚਲਾਉਣ ਦੀ ਸਥਿਤੀ ਵਿੱਚ ਨਹੀਂ ਹਨ, ਤਾਂ ਮੰਨ ਲਓ ਐਨਡੀਏ ਨੂੰ ਬਹੁਮਤ ਮਿਲਦਾ ਹੈ, ਤਾਂ ਫਿਰ ਬੀਜੇਪੀ ਉਸੇ ਆਧਾਰ ਤੇ ਆਪਣਾ ਮੁੱਖ ਮੰਤਰੀ ਬਣਾ ਸਕਦੀ ਹੈ। ਦੂਜਾ, ਇਸ ਵਾਰ ਚੋਣ ਕਮਿਸ਼ਨ ਜੋ ਚੋਣ ਪ੍ਰਕਿਰਿਆ ਕਰਵਾ ਰਿਹਾ ਹੈ, ਉਸ ਤੋਂ ਤੁਸੀਂ ਸੰਤੁਸ਼ਟ ਹੋ, ਜਾਂ ਜਿਵੇਂ ਤੁਸੀਂ ਐਸਆਈਆਰ ਦੇ ਸਮੇਂ ਆਪਣੇ ਖਦਸ਼ੇ ਜ਼ਾਹਰ ਕੀਤੇ ਸਨ, ਕੀ ਤੁਹਾਨੂੰ ਹਾਲੇ ਵੀ ਡਰ ਹੈ ਕਿ ਚੋਣਾਂ ਵਿੱਚ ਕੁਝ ਗੜਬੜ ਹੋ ਸਕਦੀ ਹੈ?
ਸਾਡੀ ਵੱਡੀ ਜਿੱਤ ਹੋਈ, ਐਸਆਈਆਰ ਨੂੰ ਲੈ ਕੇ ਲੜਾਈ ਹੋਈ, ਮਤਲਬ ਕੋਈ ਵਿਰੋਧ ਨਹੀਂ ਸੀ, ਪਰ ਜੋ ਪ੍ਰਕਿਰਿਆ ਸੀ ਉਹਨਾਂ ਦੀ, ਜੋ ਸਮਾਂ ਸਾਰਣੀ ਸੀ, ਜੋ ਦਸਤਾਵੇਜ਼ ਉਹਨਾਂ ਲੋਕਾਂ ਨੇ ਗਰੀਬਾਂ ਤੋਂ ਮੰਗੇ ਸਨ, ਇਸ ਨੂੰ ਲੈ ਕੇ ਸਾਡਾ ਵਿਰੋਧ ਸੀ। ਸ਼ੁਕਰ ਹੈ ਕਿ ਘੱਟੋ ਘੱਟ ਹੁਣ ਕਿਤੇ ਵੀ ਐਸਆਈਆਰ ਹੋਵੇਗਾ ਤਾਂ ਹੁਣ ਆਧਾਰ ਜੋ ਹੈ ਉਹ 12ਵਾਂ ਦਸਤਾਵੇਜ਼ ਹੋਵੇਗਾ। ਤਾਂ ਇਹ ਇੱਕ ਤਾਂ ਸਾਡੀ ਵੱਡੀ ਜਿੱਤ ਹੋਈ ਅਤੇ ਇਸ ਨਾਲ ਕਾਫੀ ਮਸਲਾ ਵੀ ਸੁਲਝਿਆ ਹੈ ਅਤੇ ਲੋਕ, ਚੋਣ ਕਮਿਸ਼ਨ ਦੇ ਲੋਕ ਵੀ, ਜਿੰਨੇ ਵੀ ਬੀਐਲਓ ਸਨ, ਉਹ ਵੀ ਦਬਾਅ ਵਿੱਚ ਆਏ। ਤਾਂ ਮੈਨੂੰ ਲੱਗਦਾ ਹੈ ਕਿ ਇਹ ਇੱਕ ਲੜਾਈ ਸੀ ਜੋ ਵਿਚਕਾਰ ਹੋਈ ਸੀ। ਲੋਕਾਂ ਵਿੱਚ ਬਹੁਤ ਭੰਬਲਭੂਸਾ ਸੀ, ਜੋ ਲੋਕ ਬਿਹਾਰ ਤੋਂ ਬਾਹਰ ਰਹਿੰਦੇ ਸਨ ਉਹ ਕਿਵੇਂ ਬਣਨਗੇ, ਕਿਵੇਂ ਬਣਨਗੇ। ਤਾਂ ਇਸ ਤੇ ਅਸੀਂ ਲੋਕਾਂ ਨੇ ਜ਼ਮੀਨੀ ਪੱਧਰ ਤੇ ਬਹੁਤ ਕੰਮ ਕੀਤਾ। ਜੋ ਗਲਤੀਆਂ ਚੋਣ ਕਮਿਸ਼ਨ ਨੇ ਕੀਤੀਆਂ, ਅਸੀਂ ਉਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਤੇ ਅਦਾਲਤ ਨੇ ਜੋ ਸਾਡੀਆਂ ਮੰਗਾਂ ਸਨ ਉਹਨਾਂ ਨੂੰ ਕਬੂਲ ਕੀਤਾ।
ਜਿਵੇਂ ਤੁਸੀਂ ਸ਼ੁਰੂ ਵਿੱਚ ਕਿਹਾ ਕਿ ਹੁਣ ਇਹ ਮੌਜੂਦਾ ਸਰਕਾਰ ਸਵੈ ਪਤਨ ਵਿੱਚ ਹੈ, ਮਤਲਬ ਇਸ ਦਾ ਪਤਨ ਸ਼ੁਰੂ ਹੋ ਗਿਆ ਹੈ। 5 ਸਾਲ ਹੋਰ ਸਹੀ, ਜੇ ਸਮਝੋ ਕਿ ਇਹ ਸਰਕਾਰ ਦੁਬਾਰਾ ਬਣਦੀ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਇਹ ਆਪਣਾ ਕਾਰਜਕਾਲ ਪੂਰਾ ਕਰਨ ਤੋਂ ਪਹਿਲਾਂ ਹੀ ਖੁਦ ਨੂੰ ਤਬਾਹ ਕਰ ਲਵੇਗੀ? ਅਤੇ ਜੇਕਰ ਬੀਜੇਪੀ ਇੱਥੇ ਆਪਣੀ ਪਸੰਦ ਦਾ ਕੋਈ ਮੁੱਖ ਮੰਤਰੀ ਥੋਪਦੀ ਹੈ, ਕੋਈ ਬੇਚਿਹਰਾ ਵਿਅਕਤੀ, ਜਿਵੇਂ ਉਹਨਾਂ ਨੇ ਦੂਜੇ ਰਾਜਾਂ ਵਿੱਚ ਕੀਤਾ ਹੈ, ਤਾਂ ਕੀ ਤੁਹਾਨੂੰ ਲੱਗਦਾ ਹੈ ਕਿ ਬਿਹਾਰ ਦੇ ਲੋਕ ਇਸ ਨੂੰ ਉਸੇ ਤਰ੍ਹਾਂ ਸਵੀਕਾਰ ਕਰਨਗੇ ਜਿਵੇਂ ਉਹਨਾਂ ਨੇ ਰਾਜਸਥਾਨ ਜਾਂ ਮੱਧ ਪ੍ਰਦੇਸ਼ ਜਾਂ ਦਿੱਲੀ ਵਿੱਚ ਸਵੀਕਾਰ ਕੀਤਾ ਹੈ?
ਮੈਨੂੰ ਲੱਗਦਾ ਹੈ ਕਿ ਬਿਹਾਰ ਦੇ ਲੋਕ ਉਹ ਇਸ ਸਰਕਾਰ ਨੂੰ ਦੁਬਾਰਾ ਨਹੀਂ ਦੁਹਰਾਉਣਗੇ। ਜੇ ਇਹ ਸਰਕਾਰ ਕਿਸੇ ਵੀ ਤਰ੍ਹਾਂ ਇੱਥੇ ਸਰਕਾਰ ਬਣਾਉਂਦੀ ਹੈ ਤਾਂ ਭ੍ਰਿਸ਼ਟਾਚਾਰ ਹੋਰ ਵਧੇਗਾ, ਅਫਸਰਸ਼ਾਹੀ ਹੋਰ ਵਧੇਗੀ, ਅਪਰਾਧੀਆਂ ਦਾ ਹੌਸਲਾ ਹੋਰ ਵਧੇਗਾ ਅਤੇ ਪੇਪਰ ਲੀਕ ਹੋਣਗੇ। ਨੌਕਰੀਆਂ ਦੀ ਗੱਲ ਨਹੀਂ ਕੀਤੀ ਜਾਵੇਗੀ, ਕਲਮ ਦੀ ਗੱਲ ਨਹੀਂ ਕੀਤੀ ਜਾਵੇਗੀ, ਤਲਵਾਰ ਦੀ ਗੱਲ ਕੀਤੀ ਜਾਵੇਗੀ ਅਤੇ ਬਿਹਾਰ ਵਿੱਚ ਲੋਕਾਂ ਨੂੰ ਫਿਰ ਤੋਂ ਦੁੱਖ ਝੱਲਣਾ ਪਵੇਗਾ। ਤੁਸੀਂ ਅਮਿਤ ਸ਼ਾਹ ਜੀ ਦੀ ਇੰਟਰਵਿਊ ਸੁਣੀ ਹੋਵੇਗੀ। ਬਿਹਾਰ ਵਿੱਚ ਫੈਕਟਰੀਆਂ ਨਹੀਂ ਲੱਗ ਸਕਦੀਆਂ, ਉਦਯੋਗ ਨਹੀਂ ਲੱਗ ਸਕਦੇ, ਜ਼ਮੀਨ ਦੀ ਕਮੀ ਹੈ। ਉਹਨਾਂ ਨੇ ਸਾਫ਼ ਮਨ੍ਹਾ ਕਰ ਦਿੱਤਾ ਕਿ ਬਿਹਾਰ ਵਿੱਚ ਇੰਡਸਟਰੀ ਬੀਜੇਪੀ ਆਵੇਗੀ ਤਾਂ ਨਹੀਂ ਲਗਾਵੇਗੀ। ਇਹ ਇਸ ਤਰ੍ਹਾਂ ਹੈ, ਮਤਲਬ ਇਹ ਸਪਸ਼ਟ ਹੈ। ਤਾਂ ਹੁਣ ਲੋਕਾਂ ਨੂੰ ਫੈਸਲਾ ਕਰਨਾ ਪਵੇਗਾ, ਕਿਉਂਕਿ ਆਖਰਕਾਰ ਉਹੀ ਮਾਲਕ ਹਨ, ਜਨਤਾ ਹੀ ਮਾਲਕ ਹੈ। ਅਸੀਂ ਆਪਣੇ ਮੁੱਦਿਆਂ ਤੇ ਆਪਣਾ ਕੰਮ ਕਰ ਰਹੇ ਹਾਂ। ਅਸੀਂ ਜੋ ਮੁੱਦੇ ਹਨ, ਉਹਨਾਂ ਦੀ ਗੱਲ ਕਰ ਰਹੇ ਹਾਂ। ਅਸੀਂ ਵੱਧ ਤੋਂ ਵੱਧ ਬੀਜੇਪੀ ਅਤੇ ਜੇਡੀਯੂ ਤੋਂ ਹਿਸਾਬ ਮੰਗ ਰਹੇ ਹਾਂ ਕਿ ਤੁਸੀਂ 20 ਸਾਲਾਂ ਵਿੱਚ ਕੀ ਕੀਤਾ ਹੈ, ਤੁਸੀਂ ਉਹ ਜਨਤਾ ਨੂੰ ਦੱਸੋ। ਜੇ ਜੋ ਸਥਿਤੀ ਹੈ, ਜਿਵੇਂ ਅਸੀਂ ਵੀ ਕੈਂਪੇਨ ਵਿੱਚ ਆ ਰਹੇ ਹਾਂ, ਤਾਂ ਲੋਕ ਪਿਛਲੀ ਵਾਰ ਵੀ ਬਦਲਣ ਦੇ ਮੂਡ ਵਿੱਚ ਸਨ। ਉਹ ਹਾਲਾਂਕਿ ਜੋ ਚੀਜ਼ ਹੋ ਗਈ ਹੋਵੇਗੀ, ਥੋੜਾ ਜਿਹਾ ਰਹਿ ਗਿਆ, ਪਰ ਇਹ ਦਰਸਾਉਂਦਾ ਹੈ ਕਿ ਇਸ ਵਾਰ ਬਿਹਾਰ ਦੀ ਜਨਤਾ ਮੌਕਾ ਨਹੀਂ ਗੁਆਵੇਗੀ।
ਇਸ ਵਾਰ ਪਿਛਲੀ ਵਾਰ ਦੇ ਮੁਕਾਬਲੇ ਤੁਸੀਂ ਘੱਟ ਕੈਂਪੇਨ ਕਰੋਗੇ, ਤਾਂ ਉਸ ਦਾ ਅਸਰ ਕੀ ਉਲਟਾ ਹੋਵੇਗਾ?
ਨਹੀਂ, ਨਹੀਂ, ਕੈਂਪੇਨ ਸਾਡੀ ਤਾਂ ਕੋਸ਼ਿਸ਼ ਹੋਊਗੀ ਕਿ ਵੱਧ ਤੋਂ ਵੱਧ ਕਰੀਏ। ਹੁਣ ਜੇ ਚੋਣ ਕਮਿਸ਼ਨ ਇਜਾਜ਼ਤ ਹੀ ਨਹੀਂ ਦੇਵੇਗਾ ਤਾਂ ਅਸੀਂ ਕੀ ਕਰ ਸਕਦੇ ਹਾਂ? ਅਜੇ ਵੀ ਜਿਵੇਂ ਅੱਜ ਸਾਡੀ ਸਭਾ ਖਗਰੀਆ ਵਿੱਚ ਸੀ, ਉਸ ਨੂੰ ਰੱਦ ਕਰ ਦਿੱਤਾ ਗਿਆ ਕਿਉਂਕਿ ਅਮਿਤ ਸ਼ਾਹ ਜੀ ਉੱਥੇ ਕਰ ਰਹੇ ਆ, ਸੁਰੱਖਿਆ ਕਾਰਨਾਂ ਦਾ ਹਵਾਲਾ ਦੇ ਦਿੱਤਾ ਗਿਆ। ਨਿੱਜੀ ਤੌਰ ਤੇ ਬਹੁਤ ਹੀ ਚੰਗਾ ਲੱਗ ਰਿਹਾ ਹੈ, ਬਹੁਤ ਬਹੁਤ।
ਤਾਂ ਸਾਨੂੰ ਲੱਗਦਾ ਹੈ ਕਿ ਇਸ ਦਾ ਐਨਡੀਏ ਤੇ, ਭਾਜਪਾ ਤੇ ਹੋਰ ਉਲਟਾ ਅਸਰ ਪਵੇਗਾ।
ਅਸੀਂ ਤੁਹਾਨੂੰ ਤੁਹਾਡੀਆਂ ਮੁਹਿੰਮਾਂ, ਚੋਣ ਮੁਹਿੰਮਾਂ ਅਤੇ ਰੈਲੀਆਂ ਵਿੱਚ ਦੇਖਿਆ ਹੈ ਅਤੇ ਤੁਹਾਨੂੰ ਲੋਕਾਂ ਵੱਲੋਂ ਬਹੁਤ ਵਧੀਆ ਹੁੰਗਾਰਾ ਮਿਲਦਾ ਹੈ। ਇਸ ਲਈ ਮੈਂ ਤੁਹਾਨੂੰ ਭਾਵੁਕਤਾ ਨਾਲ ਪੁੱਛਣਾ ਚਾਹੁੰਦਾ ਹਾਂ, ਤੁਸੀਂ ਆਪਣੇ ਪਿਤਾ ਤੋਂ ਕਿੰਨਾ ਕੁਝ ਸਿੱਖਿਆ ਹੈ? ਕਿਉਂਕਿ ਉਹ ਇੱਕ ਮਹਾਨ ਬੁਲਾਰੇ ਸਨ ਅਤੇ ਉਹ ਭੀੜ ਤੋਂ ਪ੍ਰਤੀਕਿਰਿਆ ਕਰਵਾ ਲੈਂਦੇ ਸਨ। ਤੁਸੀਂ ਉਹਨਾਂ ਤੋਂ ਕਿੰਨਾ ਕੁਝ ਸਿੱਖਿਆ ਹੈ? ਕੀ ਇਹ ਤੁਹਾਡੇ ਡੀਐਨਏ ਵਿੱਚ ਹੈ? ਮੈਂ ਕਾਫੀ ਕੁਝ ਸਿੱਖਿਆ ਹੈ, ਹੋਰ ਵੀ ਕੁਝ ਸਿੱਖਣਾ ਹੈ, ਮੇਰੇ ਵਿੱਚ ਸਿੱਖਣ ਦੀ ਭੁੱਖ ਹੈ ਤੇ ਪਿਤਾ ਜੀ ਵੀ ਕਦੇ-ਕਦੇ ਸਲਾਹ ਦਿੰਦੇ ਰਹਿੰਦੇ ਹੈ। ਉਹਨਾਂ ਦੀ ਤੁਲਨਾ ਅਸੀਂ ਤਾਂ ਨਹੀਂ ਕਰ ਸਕਦੇ, ਨਾ ਹੀ ਕੋਈ ਹੋਰ ਕਰ ਸਕਦਾ। ਉਹ ਇੱਕ ਜਨਤਕ ਆਗੂ ਸਨ, ਉਹ ਅਜੇ ਵੀ ਇੱਕ ਜਨਤਕ ਆਗੂ ਹਨ ਅਤੇ ਜੋ ਸੰਚਾਰ ਕਰਨਾ ਹੋਵੇ ਜਾਂ ਜਿਸ ਦਲੇਰੀ ਨਾਲ ਉਹ ਗੱਲਾਂ ਰੱਖਦੇ ਹਨ, ਕਿਸੇ ਤੋਂ ਡਰਦੇ ਨਹੀਂ ਹਨ, ਸੱਚ ਬੋਲਦੇ ਹਨ, ਜ਼ਮੀਨ ਨਾਲ ਜੁੜੇ ਹੋਏ ਬਹੁਤ ਹੀ ਘੱਟ ਅਜਿਹੇ ਨੇਤਾ ਅੱਜ ਦੇਸ਼ ਵਿੱਚ ਤੁਹਾਨੂੰ ਮਿਲਣਗੇ। ਅੱਜ ਵੀ ਇਸ ਬਿਮਾਰ ਹਾਲਤ ਵਿੱਚ ਵੀ ਸ਼ਾਮ ਨੂੰ 1-2 ਘੰਟੇ ਲੋਕਾਂ ਨੂੰ ਉਹ ਜ਼ਰੂਰ ਮਿਲਦੇ ਹਨ। ਤਾਂ ਸਾਨੂੰ ਲੱਗਦਾ
ਤਾਂ ਇਹ ਨਹੀਂ ਕਿ ਤੁਸੀਂ ਕੌਣ ਹੋ, ਇਹ ਹੈ ਕਿ ਤੁਸੀਂ ਕਿਸ ਦੇ ਹੋ।
ਠੀਕ ਹੈ, ਇਹ ਉਹ ਕਾਫੀ।
ਮੈਨੂੰ ਦੱਸੋ, ਤੁਹਾਡੇ ਭਾਸ਼ਣਾਂ ਵਿੱਚ ਉਹ ਕਿਹੜੀ ਇੱਕ ਚੀਜ਼ ਹੈ ਜਿਸ ਨੂੰ ਸਭ ਤੋਂ ਵੱਧ ਹੁੰਗਾਰਾ ਮਿਲਦਾ ਹੈ? ਮੇਰਾ ਮਤਲਬ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਨੂੰ ਹੁੰਗਾਰਾ ਮਿਲੇਗਾ, ਪਰ ਉਹ ਇੱਕ ਸਾਂਝਾ ਕਾਰਕ ਜੋ ਹਰ ਥਾਂ ਤੁਸੀਂ ਜ਼ਿਕਰ ਕਰਦੇ ਹੋ ਅਤੇ ਉਸ ਨੂੰ ਬਹੁਤ ਵੱਡਾ ਹੁੰਗਾਰਾ ਮਿਲਦਾ ਹੈ, ਉਹ ਕੀ ਹੈ?
ਇਹ ਬੇਰੁਜ਼ਗਾਰੀ ਬਾਰੇ ਆ। ਲੋਕ ਮੰਨਦੇ ਹਨ ਕਿ ਤੇਜਸਵੀ ਆਵੇਗਾ ਤਾਂ ਜ਼ਰੂਰ ਨੌਕਰੀ ਅਤੇ ਰੁਜ਼ਗਾਰ ਦੇ ਦੇਗਾ। ਅਤੇ ਇੱਕ ਹੋਰ ਚੀਜ਼ ਕਿ ਲਾਲੂ ਜੀ ਨੇ ਕਦੇ ਵੀ ਆਪਣੀ ਵਿਚਾਰਧਾਰਾ ਨਾਲ ਸਮਝੌਤਾ ਨਹੀਂ ਕੀਤਾ। ਅੱਜ ਦੇ ਦੌਰ ਵਿੱਚ ਕਈ ਪਾਰਟੀਆਂ ਅਜਿਹੀਆਂ ਹੋਣਗੀਆਂ, ਪਹਿਲਾਂ ਜਾਂ ਹੁਣ, ਜੋ ਬੀਜੇਪੀ ਨਾਲ ਨਹੀਂ ਹੋਣਗੀਆਂ, ਆਰਐਸਐਸ ਨਾਲ ਨਹੀਂ ਹੋਣਗੀਆਂ, ਪਰ ਲਾਲੂ ਜੀ ਨੇ ਕਦੇ ਵੀ ਆਪਣੀ ਵਿਚਾਰਧਾਰਾ ਨਾਲ ਸਮਝੌਤਾ ਨਹੀਂ ਕੀਤਾ ਅਤੇ ਅਸੀਂ ਵੀ ਉਸੇ ਰਾਹ ਤੇ ਚੱਲ ਰਹੇ ਹਾਂ।
ਲੋਕ ਇਸ ਤੇ ਹੁੰਗਾਰਾ ਭਰਦੇ ਹਨ।
ਹਾਂ, ਹਾਂ, ਹਾਂ।
What do you say?
ਦੇਖੋ, ਅਸੀਂ ਤਾਂ ਕਹਿੰਦੇ ਹਾਂ ਕਿ ਭਾਈ ਲਾਲੂ ਜੀ ਕਦੇ ਝੁਕੇ ਨਹੀਂ, ਆਪਣੀ ਵਿਚਾਰਧਾਰਾ ਨਾਲ ਸਮਝੌਤਾ ਨਹੀਂ ਕੀਤਾ। ਜਦੋਂ ਲਾਲੂ ਜੀ ਨਹੀਂ ਝੁਕੇ ਤਾਂ ਲਾਲੂ ਜੀ ਦਾ ਪੁੱਤ ਵੀ ਨਹੀਂ ਝੁਕੇਗਾ।
And there is a good response. Okay.
Tejasvi, ਇਸ ਚੋਣ ਵਿੱਚ ਤੁਸੀਂ 2019 ਤੋਂ ਤੁਸੀਂ ਇਕੱਲਿਆਂ ਚੋਣਾਂ ਦੇ ਕਈ ਸਾਰੇ ਖੁਦ ਹੀ ਹੈਂਡਲ ਕੀਤੇ ਹਨ। You win the star ਪ੍ਰਚਾਰਕ ਆਫ ਏ ਪਾਰਟੀ। ਕੀ ਤਿੰਨ ਪੋਜ਼ਿਟਿਵ ਹਨ ਅਤੇ ਕੀ ਤਿੰਨ ਤੁਹਾਨੂੰ ਆਪਣੇ ਨੈਗੇਟਿਵ ਲੱਗ ਰਹੇ ਹਨ?
ਦੇਖੋ, ਪੋਜ਼ਿਟਿਵ, I have vision ਅਤੇ ਅਸੀਂ ਕੰਮ ਕੀਤਾ ਹੈ ਸਰਕਾਰ ਵਿੱਚ ਵੀ ਰਹਿ ਕੇ, ਆਪੋਜੀਸ਼ਨ ਵਿੱਚ ਵੀ। ਕਾਫੀ ਸਟਰੋਂਗ ਆਪੋਜੀਸ਼ਨ ਸਾਡਾ ਰਿਹਾ ਹੈ। ਤੀਜਾ, I connect with the people. ਲੋਕਾਂ ਨਾਲ ਕਨੈਕਟ ਕਰਦੇ ਹਾਂ, ਲੋਕ ਸਾਡੀ ਗੱਲ ਨੂੰ ਸਮਝਦੇ ਆ। ਵੀਕਨੈਸ ਤੇ ਮੇਰੇ ਖਿਆਲ ਨਾਲ ਹੋਰ ਜੋ ਹੈ, ਵੱਧ ਤੋਂ ਵੱਧ ਸਮਾਂ ਅਤੇ ਹੋਰ ਜ਼ਿਆਦਾ ਟਾਈਮ ਜੋ ਹੈ ਲੋਕਾਂ ਨਾਲ ਹੋਰ ਬਿਤਾਈਏ, ਜਿੰਨਾ ਹੋਰ ਬਿਤਾਉਣਾ ਚਾਹੀਦਾ ਹੈ। ਆਪਣੀ ਪਾਰਟੀ ਦੇ ਕੈਡਰ ਨੂੰ ਹੋਰ ਗਰਾਸ ਰੂਟ ਤੱਕ ਜੋ ਹੈ, ਬੂਥ ਲੈਵਲ ਤੱਕ ਉੱਥੇ ਅਸੀਂ ਲੈ ਕੇ ਜਾਈਏ। ਅਤੇ ਤੀਜਾ, ਜੇ ਤੁਸੀਂ ਕਹੋ ਤਾਂ ਫਿਟਨੈਸ ਤੇ ਥੋੜਾ ਧਿਆਨ ਦੇਣ ਦੀ ਲੋੜ ਹੈ।
ਉਹ ਤਾਂ ਮੇਰੇ ਉੱਤੇ ਵੀ ਲਾਗੂ ਹੁੰਦਾ ਹੈ।
Thank you very much.
Thank you, thank you.